ਪਿੰਡ ਸਲੋਹ ਵਿਖੇ ਸਾਲਾਨਾ ਜੋੜ ਮੇਲਾ ਅਤੇ ਛਿੰਜ ਮੇਲਾ ਕਰਵਾਇਆ ਗਿਆ। ਇਸ ਮੌਕੇ ਤੇ ਸਾਬਕਾ ਐਮਐਲਏ ਸਰਦਾਰ ਅੰਗਦ ਸਿੰਘ ਸੈਣੀ ਨੇ ਕੀਤੀ ਸ਼ਿਰਕਤ। ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਵਾਂਸ਼ਹਿਰ, ਇੱਥੋਂ ਦੇ ਨਜ਼ਦੀਕੀ ਪਿੰਡ ਸਲੋਹ ਵਿਖੇ ਲੱਖ ਦਾਤਾ ਦਰਬਾਰ ਪਿੰਡ ਸਲੋਹ ਦੇ ਵਿੱਚ ਸਾਲਾਨਾ ਜੋੜ ਮੇਲਾ ਕਰਵਾਇਆ ਗਿਆ ਅਤੇ ਇਸ ਮੌਕੇ ਤੇ ਜੇਤੂ ਪਹਿਲਵਾਨਾਂ ਨੂੰ ਵਾਜਬ ਇਨਾਮ ਵੀ ਦਿੱਤਾ ਗਿਆ ਅਤੇ ਅੰਗਦ ਸਿੰਘ ਸੈਣੀ ਸਾਬਕਾ ਐਮਐਲਏ ਨੇ ਕਿਹਾ ਕਿ ਸਾਨੂੰ ਨਸ਼ਿਆਂ ਤੋਂ ਦੂਰ ਰਹਿ ਕੇ ਇਹੋ ਜਿਹੇ ਛਿੰਝ ਮੇਲੇ, ਖੇਡ ਮੇਲੇ ਕਰਵਾਉਣੇ ਚਾਹੀਦੇ ਹਨ। ਆਓ ਸੁਣਦੇ ਹਾਂ ਮੌਕੇ ਦੀ ਵਿਸ਼ੇਸ਼ ਰਿਪੋਰਟ ਨਵਾਂਸ਼ਹਿਰ।
ਜਿਹੜੇ ਜੱਸਾ ਪਹਿਲਵਾਨ ਬਾਹਰੋਵਾਲ ਜੇਤੂ ਹੈ। ਲਓ ਜੀ, Nawanshahr Time News, ਉਸ ਤੇ ਵੀ ਅੱਜ ਦਾ ਲਾਈਵ ਚੱਲ ਰਿਹਾ। ਇਹ ਵੱਡਾ ਜੱਸਾ ਬਾਹਰੋਵਾਲ ਦੀ ਧਰਤੀ ਦਾ ਮੇਰੇ ਵੀਰੇ ਮੇਰੀ ਸੋ ਇੱਕ ਵਾਰ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਵੀਰੋ। ਵੱਡੇ ਮਾਨ ਸਨਮਾਨ ਤੇ ਬੈਠੇ ਹੋਏ ਆ। ਵਾਹ ਬਈ ਵਾਹ, ਵਾਹ ਬਈ ਵਾਹ। 25,000 ਦੀ ਰਕਮ ਵੱਲੋਂ, ਵੱਡੇ ਟਾਇਰਾਂ ਵੱਲੋਂ ਟ੍ਰੈਂਡਿੰਗ ਸਾਈਕਲ ਜਿਹੜਾ ਅਗਲੇ ਸਾਲ ਵਾਸਤੇ ਦਿੱਤਾ ਜਾਣਾ। ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਵੀਰੋ। ਵਾਹ ਬਈ ਵਾਹ, ਦਿਲ ਖਿੱਚਵੇਂ ਇਨਾਮ ਜਿਹੜਾ ਪਹਿਲਵਾਨ ਵੀਰਾਂ ਨੂੰ ਦਿੱਤਾ।
ਮੈਂ ਕੁਛ ਨਹੀਂ ਹੈ ਇਸ ਉਪਰਾਲੇ ਦਾ। ਰਜਿੰਦਰ ਕੁਮਾਰ ਬਾਂਕਾ ਜੀ, ਬਹੁਤ ਤੁਹਾਡਾ ਬੱਚਾ ਮੈਂ, ਤੁਹਾਨੂੰ ਲੱਖ ਲੱਖ ਵਧਾਈਆਂ ਦਿੰਦਾ ਨਗਰ ਦਾ, ਪੰਚਾਇਤ ਦਾ, ਜਿਹਨੇ ਮੇਰੇ ਨਾਲ ਮੋਢੇ ਨਾਲ ਮੋਢਾ ਲਾਇਆ, 3 ਦਿਨ ਮੇਲੇ ਦਾ ਮੇਰਾ ਸਹਿਯੋਗ ਦਿੱਤਾ, ਮੋਢੇ ਨਾਲ ਮੋਢਾ। ਮੈਨੂੰ ਰੂਬੀ ਭਾਜੀ, ਬਿਆਸ ਜੀ, ਹੋਰ ਸੋਹਣ ਭਾਜੀ, ਜੋ ਵੀ ਮੇਰੇ ਭਰਾ ਨਹੀਂ ਨਾਂ ਲੈ ਸਕਦਾ, ਉਹਨੇ ਮੇਰੇ ਨਾਲ ਮੋਢੇ ਨਾਲ ਮੋਢਾ ਲਾਇਆ। ਅੱਜ ਮੇਰੇ ਇੱਥੇ ਨਾਲ, ਇੱਥੇ ਤੱਕ ਮੇਰੇ ਨਾਲ ਖੜ੍ਹੇ ਆ, ਇੱਦਾਂ ਖੜੂਗੇ ਜਦ ਤੱਕ ਮੇਰੇ 'ਚ ਸਾਹ ਆ। ਇਹਨਾਂ ਕੋਲ ਮੈਂ ਰੂਹ ਰੂਹ ਮੰਗ ਕੇ ਮੇਲੇ ਦੀ ਰੌਣਕ ਵਧਾਊਂਗਾ, ਬੱਚਿਆਂ ਦਾ ਨਸ਼ਾ ਛੁਡਾਊਂਗਾ।
22 ਤਰੀਕ ਨੂੰ ਛਿੰਝ ਮੇਲਾ ਕਰਵਾਇਆ। ਇਹ ਸਾਡੇ ਸਲੋਹ ਦੇ ਇਤਿਹਾਸ ਵਿੱਚ ਪਹਿਲਾ ਮੇਲਾ ਸੀ ਔਰ ਇੰਨਾ ਸਫਲ, ਇੰਨਾ ਵਧੀਆ ਔਰ ਇੰਨੇ ਵਧੀਆ ਵਧੀਆ ਭਲਵਾਨ ਆਏ, ਉਹਨਾਂ ਨੇ ਆਪਣੇ ਜ਼ੋਰ ਦਿਖਾਏ। ਔਰ ਆਪਣੇ ਜੱਸਾ ਬਾਹੜਾਵਾਲ ਜੀ ਜਿਹੜੀ ਪਟਾਕੇ ਦੀ ਕੁਸ਼ਤੀ ਸੀ, ਉਹਨਾਂ ਵਿੱਚ ਜਿੱਤ ਪ੍ਰਾਪਤ ਕੀਤੀ, ਜਿੱਥੇ ਮੈਂ ਬਾਬਾ ਜੀ ਨੂੰ ਧੰਨਵਾਦ ਕਰਦਾ ਔਰ ਵਧਾਈ ਦਿੰਦਾ ਆ। ਉੱਥੇ ਜੱਸਾ ਭਲਵਾਨ ਜੀ ਨੂੰ ਵੀ ਮੈਂ ਤਹਿ ਦਿਲੋਂ ਧੰਨਵਾਦ ਦਿੰਦਾ। ਮੈਂ ਪਰਮਾਤਮਾ ਮੇਲੇ ਦੀ ਵੀ ਬਹੁਤ ਬਹੁਤ ਮੁਬਾਰਕਾਂ। ਔਰ ਮੈਂ ਪਰਮਾਤਮਾ ਕੋਲੋਂ, ਬਾਬਾ ਜੀ ਕੋਲੋਂ ਇਹ ਅਰਦਾਸ ਕਰਦਾ ਆ ਵੀ ਆਉਣ ਵਾਲੇ ਸਾਲ ਦੇ ਵਿੱਚ ਜਿਹੜੇ ਅਸੀਂ ਸਾਡੇ ਪਿੰਡ ਦੇ ਵਿੱਚ ਜਾਂ ਬਾਬਾ ਜੀ ਨੇ ਜਾਂ ਉਹਨਾਂ ਦੇ ਹੋਰ ਸਾਰੇ ਬੰਦਿਆਂ ਨੇ ਕਿਹਾ ਅਸੀਂ ਕਰਾਵਾਂਗੇ ਦੂਜੀ ਮੁੜ ਕੇ ਫੇਰ ਆਪਣਾ ਛਿੰਝ। ਔਰ ਪ੍ਰਮਾਤਮਾ ਸਾਨੂੰ ਇੰਨੀ ਤਾਕਤ ਦੇਵੇ, ਅਸੀਂ ਇਹਦੇ ਤੋਂ ਵੱਧ ਕੇ ਅੱਗੇ ਨਾ ਕਰੀਏ। ਇਹੀ ਮੇਰੀ ਇੱਕ ਬੇਨਤੀ ਆ ਵੀ ਸਾਰਿਆਂ ਨੇ।
ਅੱਜ ਬੜੀ ਖੁਸ਼ੀ ਦੀ ਗੱਲ ਆ ਕਿ ਹਰ ਸਾਲ ਦੀ ਤਰ੍ਹਾਂ ਜਿਹੜਾ ਜੋੜ ਮੇਲਾ ਜਿਹੜਾ ਮੇਰੇ ਆਪਣੇ ਪਿੰਡ ਸਲੋਹ ਵਿੱਚ ਹੋਇਆ, ਲੱਖ ਦਾਤਾ ਜਿਹੜੀ ਪੀਰਾਂ ਦੀ ਜਿਹੜੀ ਜਗ੍ਹਾ ਬਣੀ ਹੋਈ ਆ ਪਿੰਡ 'ਚ। ਖੁਸ਼ੀ ਦੀ ਗੱਲ ਇਹ ਆ ਕਿ ਹਰ ਸਾਲ ਜੋੜ ਮੇਲਾ ਤਾਂ ਹੁੰਦਾ ਹੀ ਸੀ, ਇਸ ਵਾਰ ਜਿਹੜਾ ਪਹਿਲੀ ਵਾਰੀ ਜਿਹੜਾ ਛਿੰਝ ਦਾ ਵੀ ਜਿਹੜਾ ਪ੍ਰੋਗਰਾਮ ਹੋਇਆ, ਮਾਣ ਵਾਲੀ ਗੱਲ ਆ ਸਾਡੇ ਵਾਸਤੇ, ਸਾਰਿਆਂ ਲਈ, ਪਿੰਡ ਵਾਸੀਆਂ ਵਾਸਤੇ, ਕਿਉਂਕਿ ਜਿੱਥੇ ਆਪਾਂ ਆਪਣੇ ਜਿਹੜੇ ਗੁਰੂਆਂ ਨੂੰ ਯਾਦ ਕਰੀਦਾ, ਉਹਦੇ ਨਾਲ ਨਾਲ ਨੌਜਵਾਨਾਂ ਨੂੰ ਸਿਹਤ ਵਧੀਆ ਰੱਖਣ ਵਾਸਤੇ ਪ੍ਰੇਰਿਤ ਵੀ ਜਿਹੜਾ ਇਸ ਵਾਰੀ ਬਾਬਾ ਜੀ ਵੱਲੋਂ ਜਿਹੜਾ ਕੀਤਾ ਗਿਆ। ਮੈਂ ਪਰਮਾਤਮਾ ਮੂਹਰੇ ਅਰਦਾਸ ਕਰਦਾ ਕਿ ਪਰਮਾਤਮਾ ਆਪਣਾ ਮਿਹਰ ਭਰਿਆ ਹੱਥ ਸਾਡੇ ਸਾਰੇ ਪਿੰਡ ਵਾਸੀਆਂ ਦੇ ਸਿਰ ਉੱਤੇ ਰੱਖਣ, ਇਲਾਕੇ ਵਾਸੀਆਂ ਦੇ ਸਿਰ ਉੱਤੇ ਰੱਖਣ, ਔਰ ਜਿਸ ਤਰੀਕੇ ਨਾਲ ਉਹਨਾਂ ਨੇ ਇੱਕ ਅੱਛੀ ਸੋਚ ਨਾਲ ਜਿਹੜੀ ਅੱਜ ਛਿੰਝ ਦਾ ਮੇਲਾ ਵੀ ਜਿਹੜਾ ਪਹਿਲੀ ਵਾਰੀ ਕਰਾਇਆ, ਤੇ ਪ੍ਰਮਾਤਮਾ ਅਗਲੀ ਵਾਰੀ ਵੀ ਇਹਨਾਂ ਨੂੰ ਹੋਰ ਸ਼ਕਤੀ ਦੇਣ ਤਾਂ ਕਿ ਆਪਾਂ ਇਹਨੂੰ ਹੋਰ ਬੜੇ ਪੱਧਰ ਤੇ ਹੋਰ ਜ਼ਿਆਦਾ ਨੌਜਵਾਨਾਂ ਨੂੰ ਛਿੰਝ ਵਿੱਚ ਲਿਆਈਏ ਤੇ ਨੌਜਵਾਨਾਂ ਨੂੰ, ਆਪਣੇ ਇਲਾਕੇ ਦੇ ਲੋਕਾਂ ਨੂੰ ਇੱਕ ਵਧੀਆ ਸੇਧ ਦੇ ਸਕੀਏ। ਬਹੁਤ ਬਹੁਤ ਧੰਨਵਾਦ। ਜੈ ਹਿੰਦ।